ਬੋ ਬੋ ਸ਼ੁਕਰੀਆ ਮੈਂ ਇੱਕ ਬਹੁਤ ਅਹਿਮ ਮੁੱਦਾ ਸਾਡੇ ਪੰਜਾਬ ਦਾ ਹਮੇਸ਼ਾ ਰਿਹਾ ਪਿਛਲੇ ਲੰਬੇ ਸਮੇਂ ਤੋਂ ਕਿਉਂਕਿ ਅਸੀਂ ਦੇਖਿਆ ਕਿ ਜਿਹੜਾ ਬਿਆਪਦੀਆਂ ਦੇ ਬਹੁਤ ਸਾਰੇ ਕੇਸ ਪੰਜਾਬ ਦੇ ਵਿੱਚ ਹੋਏ ਨੇ ਔਰ ਪੰਜਾਬ ਸਰਕਾਰ ਵੱਲੋਂ ਵੀ ਉਹਦਾ ਆ ਕਾਨੂੰਨ ਸਖਤ ਬਣਾਉਣ ਵਾਸਤੇ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਸੀ ਪਰ ਲੇਕਿਨ ਆਪੀਸੀ ਦੀ ਜਿਹੜੀ ਧਾਰਾ ਚੇਂਜ ਹੋਣ ਕਰਕੇ ਉਹ ਜਿਹੜਾ ਵਿਚ ਵਿਚਾਲੇ ਰਹਿ ਗਿਆ ਜਿਹਦੇ ਕਰਕੇ ਕਾਨੂੰਨ ਬਣ ਨਹੀਂ ਸਕਿਆ ਔਰ ਅਸੀਂ ਦੇਖਿਆ ਕਿ ਅਸੀਂ ਸਾਰੀ ਜਿਹੜਾ ਪੰਜਾਬ ਹੈ ਜਾਂ ਦੇਸ਼ ਹੈ ਉੱਚ ਸਾਰੀ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਆ ਚਾਹੇ Hindu Muslim Sikh ईसाई ਅਸੀਂ ਸਾਰੇ ਇੱਕੋ ਫਲਵਾੜੀ ਦੇ ਬੂਟੇ ਆ ਪਰੰਤੂ ਇਹਦੇ ਵਾਸਤੇ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਕਿਉਂਕਿ ਸਾਡੇ ਸਮਾਣੇ ਭਾਈ ਗੁਰਜੀਤ ਸਿੰਘ ਜੀ ਪਿਛਲੇ ਕਈ ਮਹੀਨੇ ਤੋਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਟਾਵਰ ਤੇ ਚੜੇ ਹੋਏ ਨੇ ਘੱਟੋ ਘੱਟ 5 ਮਹੀਨੇ ਉਹਨਾਂ ਨੂੰ ਹੋ ਗਏ ਟਾਵਰ ਤੇ ਚੜਿਆ ਨੂੰ ਔਰ ਕੇਂਦਰ ਸਰਕਾਰ ਕਿਸੇ ਦੀ ਕੋਈ ਸੁਣਵਾਈ ਕਰਨੇ ਨਹੀਂ ਚਾਹੁੰਦੀ ਸੋ ਮੈਂ ਆਪ ਜੀ ਦੇ ਮੱਧਮ ਰਾਹੀਂ ਬੇਨਤੀ ਕਰੂੰਗਾ ਕਿ ਜੇ ਕੇਂਦਰ ਸਰਕਾਰ ਕਿ ਉਹ ਜਾ ਫੈਸਲਾ ਨਹੀਂ ਲੈਂਦੀ ਕੋਈ ਸਖਤ ਕਾਨੂੰਨ ਬਣਾਉਣ ਦਾ ਜਿਹੜੀਆਂ ਸਜ਼ਾਵਾਂ ਨੇ ਉਹ ਸਖਤ ਹੋਣ ਮੈਂ ਬੇਨਤੀ ਕਰੂੰਗਾ ਕੋਈ ਪੰਜਾਬ ਵੱਲੋਂ ਜੇ ਪੰਜਾਬ ਸਰਕਾਰ ਵੱਲੋਂ ਕੋਈ ਇਹ ਅਮੈਂਡਮੈਂਟ ਹੁੰਦੀ ਆ ਕੋਈ ਸਖਤ ਸਜ਼ਾਵਾ ਜਿਹੜੀਆਂ ਕੀਤੀਆਂ ਜਾਣ ਤਾਂ ਕਿ ਕੋਈ ਵੀ ਵਿਅਪਦੀ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਸੋ ਮੇਰੀ ਆਪ ਜੀ ਨੂੰ ਗੁਜਾਰਸ਼ ਹੈ ਕਿ ਇਸ ਤੇ ਕੋਈ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਕੋਈ ਵੀ ਇਦਾਂ ਦੀ ਜਿਹੜੀਆਂ ਕਟਣਾਵਾ ਵਿਅਪਦੀ ਦੀਆਂ ਕਟਣਾਵਾਵਾਂ ਵਰਤਦਿਆਂ ਨੇ ਉਸ ਪਾਸੇ ਵੱਲ ਕੋਈ ਮੂੰਹ ਕਰਨ ਦੀ ਕੋਸ਼ਿਸ਼ ਨਾ ਕਰੇ ਸੋ ਸਭ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਭੋਲਾ